ਸਤਿ ਸ੍ਰੀ ਅਕਾਲ ਜੀ, Aman Boutique channel ਤੇ ਤੁਹਾਡਾ ਸਵਾਗਤ ਹੈ। ਤੇ ਆਪਾਂ ਅੱਜ ਤੁਹਾਨੂੰ ਦੱਸਣਾ ਹੈਗਾ ਵੀ ਪਲੇਟਾਂ ਬਾਰੇ, ਜਿਹੜੀਆਂ ਸੂਟ ਦੀ ਪਲੇਟਾਂ ਕਿਵੇਂ ਪੈਂਦੀਆਂ ਗਾ ਤੇ ਇਹਨੂੰ ਕਿਸ ਤਰ੍ਹਾਂ ਪਾਉਣਾ, ਆਪਾਂ ਕਿੰਨਾ ਫਾਸਲਾ ਰੱਖਣਾ, ਠੀਕ ਹੈ ਜੀ। ਹਾਂਜੀ, ਆਹ ਦੇਖੋ ਜੀ, ਆਪਾਂ ਇਹ ਬੈਕ ਦੀ ਪਲੇਟ ਦੀ ਨਿਸ਼ਾਨੀ ਲਾਈ ਹੋਈ ਹੈਗੀ ਤੇ ਇਹ ਆਪਾਂ ਹੈਵੀ ਸਾਈਜ਼ ਦੇ ਵਿੱਚ ਆਪਾਂ ਪੌਣੇ ਚਾਰ ਇੰਚ ਰੱਖਿਆ ਇਹਦਾ ਫਾਸਲਾ, ਠੀਕ ਹੈ ਜੀ, ਪੌਣੇ ਚਾਰ ਰੱਖਿਆ ਹੈਗਾ। ਤੇ ਜਿਹੜਾ ਆਪਾਂ ਨਾਰਮਲ ਸਾਈਜ਼ ਹੁੰਦਾ ਉਹਦੇ ਵਿੱਚ ਸਾਢੇ ਤਿੰਨ ਰੱਖ ਦਿਆਂਗੇ ਤੇ ਜਿਹੜਾ ਜਮਾਂ ਹੀ ਪਤਲਾ ਬੰਦਾ ਉਹਦੇ ਆਪਾਂ ਰੱਖਾਂਗੇ ਤਿੰਨ ਇੰਚ ਦਾ ਫਾਸਲਾ ਜਾਂ ਸਵਾ ਤਿੰਨ, ਠੀਕ ਹੈ ਜੀ। ਇਹ ਆਪਾਂ ਹੁਣ ਜਿਨ੍ਹਾਂ ਦੇ ਹੈਵੀ ਸਾਈਜ਼ ਹੁੰਦਾ ਜੀ, ਵੀ ਪੇਟ ਜ਼ਿਆਦਾ ਨਿਕਲਿਆ ਹੁੰਦਾ ਬਾਹਰ ਨੂੰ, ਉਹਨਾਂ ਦੇ ਆਪਾਂ ਸਾਢੇ ਛੇ ਦੀ ਲੈਂਥ ਰੱਖਾਂਗੇ, ਨਹੀਂ ਆਪਾਂ ਸੱਤ ਇੰਚ ਦੀ ਲੈਂਥ ਰੱਖਾਂਗੇ ਇਹਦੇ 'ਚ, ਠੀਕ ਹੈ ਜੀ। ਤੇ ਹੁਣ ਆਪਾਂ ਇਹ ਤੋਂ ਬਾਅਦ ਕੀ ਕਰਨਾ ਜੀ, ਹੁਣ ਆਪਾਂ ਇਹਦਾ ਨਾ ਸੈਂਟਰ ਕਰ ਲੈਣਾ ਗਾ। ਜਿਵੇਂ ਸਾਢੇ ਛੇ ਇੰਚ ਦੀ ਪਲੇਟ ਹੈਗੀ ਆਪਣੀ ਇਹ, ਤੇ ਇਹਦਾ ਸੈਂਟਰ ਹੋ ਗਿਆ ਸਵਾ ਤਿੰਨ, ਆਪਣਾ ਇੱਥੇ ਸੈਂਟਰ ਹੋ ਗਿਆ ਇਹਦਾ, ਠੀਕ ਹੈ ਜੀ। ਇੱਥੇ ਆਪਾਂ ਕੀ ਕਰਨਾ ਹੈਗਾ, ਆਪਾਂ ਇੱਥੇ ਚਾਕ ਨਾਲ ਨਿਸ਼ਾਨੀ ਲਾ ਗਈ ਕਿਉਂਕਿ ਆਪਣਾ ਸੈਂਟਰ ਹੋ ਗਿਆ। ਇਸ ਤੋਂ ਬਾਅਦ ਆਪਾਂ ਇਹਨੂੰ ਇਹਦਾ ਫਾਸਲਾ ਆਪਾਂ ਜਿਹੜਾ ਹੁੰਦਾ, ਜਿਹੜੀ ਪਲੋਈ ਵਿੱਚ ਦੇਣੀ ਹੁੰਦੀ ਹੈ ਨਾ, ਉਹ ਉਹ ਆਪਾਂ ਘੱਟੋ ਘੱਟ ਇੱਕ ਇੰਚ ਜ਼ਰੂਰ ਆਵੇ ਵਿੱਚ, ਠੀਕ ਹੈ ਜੀ। ਜਿਵੇਂ ਹੁਣ ਆਹ ਦੇਖੋ, ਅੱਧਾ ਇੰਚ ਆਪਣੀ ਇੱਧਰੋਂ ਆਵੇ ਤੇ ਅੱਧਾ ਇੰਚ ਆਪਣੀ ਇੱਧਰੋਂ ਆਵੇ, ਠੀਕ ਹੈ ਜੀ, ਇੱਕ ਇੰਚ ਆਵੇ ਇਸ ਤਰ੍ਹਾਂ। ਇਹਨੂੰ ਆਪਾਂ ਇੱਥੋਂ ਲਿਆਵਾਂਗੇ। ਤੁਸੀਂ ਇੰਚੀ ਟੇਪ ਨਾਲ ਹੀ ਨਿਸ਼ਾਨੀ ਲਾ ਸਕਦੇ ਹੋ, ਜੇ ਤੁਸੀਂ ਇਸ ਤਰ੍ਹਾਂ ਲਾਉਣੀ ਹੈ ਇਸ ਤਰ੍ਹਾਂ ਵੀ ਲਾ ਸਕਦੇ ਹੋ, ਜੇ ਫੁੱਟਾ ਹੈਗਾ ਤੁਹਾਡੇ ਕੋਲ ਉਹਦੇ ਨਾਲ ਵੀ ਲਾ ਸਕਦੇ ਹੋ। ਆਹ ਦੇਖੋ, ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਨਿਸ਼ਾਨੀ ਲਾਉਣੀ, ਠੀਕ ਹੈ ਜੀ। ਆਪਾਂ ਪਲੇਟ ਦੀ ਨਿਸ਼ਾਨੀ ਇਸ ਤਰ੍ਹਾਂ ਹੀ ਲਾਉਣੀ ਹੈ ਤੇ ਹੁਣ ਆਪਣਾ ਟੋਟਲ ਇਹ ਇੱਕ ਇੰਚ ਪਲੇਟ ਦੇ ਵਿੱਚ ਆਊਗਾ, ਠੀਕ ਹੈ ਜੀ। ਹੁਣ ਆਪਾਂ ਦੂਜੇ ਪਾਸੇ ਵੀ ਨਿਸ਼ਾਨੀ ਲਾ ਕੇ ਦਿਖਾਉਣੀ ਹੈ ਤੁਹਾਨੂੰ ਤੇ ਨਾਲੇ ਆਪਣੀ ਜਿਹੜੀਆਂ ਸਾਈਡ ਵਾਲੀਆਂ ਪਲੇਟਾਂ ਉਹ ਵੀ ਆਪਾਂ ਦਿਖਾਉਣੇ ਆ, ਫਰੰਟ ਪੱਲੇ ਤੇ ਇਹ ਬੈਕ ਪੱਲੇ ਦੀਆਂ ਪਲੇਟਾਂ ਸੀ। ਤੇ ਹੁਣ ਆਪਾਂ ਫਰੰਟ ਤੇ ਵੀ ਆਪਾਂ ਵੀ ਕਿੰਨਾ ਫਾਸਲਾ ਰੱਖਣਾ ਹੈਗਾ ਤੇ ਵੀ ਉਹ ਪਲੇਟ ਆਪਾਂ ਕਿਸ ਤਰ੍ਹਾਂ ਪਾਵਾਂਗੇ, ਕਿਸ ਤਰ੍ਹਾਂ ਉਹਦੀ ਨਿਸ਼ਾਨੀ ਲਾਵਾਂਗੇ, ਠੀਕ ਹੈ ਜੀ। ਹੁਣ ਆ ਜਾਓ ਆਪਾਂ ਫਰੰਟ ਪੱਲੇ ਤੇ ਆਉਣੇ ਆ। ਹਾਂਜੀ, ਆਹ ਦੇਖੋ, ਆਪਾਂ ਹੁਣ ਫਰੰਟ ਪੱਲੇ ਦੀ ਵੀ ਨਿਸ਼ਾਨੀ ਲਾ ਲਈ। ਆਪਾਂ ਬਾਰਾਂ ਇੰਚ ਤੇ ਪਲੇਟ ਪਾਈ ਹੈਗੀ ਹੈਵੀ ਸਾਈਜ਼ ਦੇ ਵਿੱਚ, ਇਹਨਾਂ ਨੇ ਆਪਾਂ ਬਾਰਾਂ ਇੰਚ ਦੀ ਪਲੇਟ ਪਾਈ ਹੈਗੀ ਤੇ ਲੈਂਥ ਉਹੀ ਆਪਾਂ ਸਾਢੇ ਛੇ ਰੱਖੀ ਹੈਗੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਦੋਨੇ ਪਾਸੇ ਅੱਧਾ ਅੱਧਾ ਇੰਚ ਦੀ ਨਿਸ਼ਾਨੀ ਲਾਈ ਹੈਗੀ ਹੈ, ਟੋਟਲ ਇੱਕ ਇੰਚ। ਜੇ ਆਪਾਂ ਇੱਕ ਇੰਚ ਇੱਥੋਂ ਦੇਵਾਂਗੇ ਨਾ ਵਿੱਚ ਪਲੇਟਾਂ ਦੇ ਤਾਂ ਬਹੁਤ ਸੋਹਣੀ ਫਿਟਿੰਗ ਆਊਗੀ। ਜਿੰਨਾ ਹੀ ਆਪਾਂ ਜ਼ਿਆਦਾ ਮਤਲਬ ਕਿ ਇੱਕ ਇੰਚ ਤੱਕ ਦੇ ਸਕਦੇ ਹਾਂ, ਬਾਕੀ ਅੱਧਾ ਇੰਚ ਵੀ ਕੋਈ ਦਿੰਦੇ ਹੈਗੇ ਵਿੱਚ ਤੇ ਉਹ ਬਹੁਤ ਸੋਹਣੀ ਫਿਟਿੰਗ ਬੈਠਦੀ ਹੈਗੀ। ਤੇ ਇੰਨਾ ਕੁ ਘੱਟੋ ਘੱਟ ਤੁਸੀਂ ਦਿਆ ਕਰੋ ਇਸ ਪਲੇਟ ਦੇ ਵਿੱਚ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਰੱਖਾਂਗੇ ਨਾ, ਇੱਥੋਂ ਐਂ ਲੈ ਕੇ ਆਉਣੀ ਬਿਲਕੁਲ ਪਤਲੀ ਤੇ ਅੱਗੇ ਜਾ ਕੇ ਮੋਟੀ ਕਰ ਦੇਣੀ ਹੈ ਸਿਲਾਈ, ਠੀਕ ਹੈ ਜੀ। ਇੱਥੋਂ ਫਿਰ ਇਸ ਤਰ੍ਹਾਂ ਕਰਨੀ ਹੈ। ਤੇ ਜਿਹੜੀ ਸਾਈਡ ਵਾਲੀ ਪਲੇਟ ਹੈ ਇਹਦਾ ਤੁਹਾਨੂੰ ਦੱਸਦੇ ਹਾਂ ਆਪਾਂ ਇਹਦਾ ਕੀ ਕਰਨਾ ਤੁਸੀਂ। ਆ ਦੇਖੋ, ਇਹ ਟੋਟਲੀ ਅੱਧੇ ਇੰਚ ਦੀ ਹੋਊਗੀ ਆਪਣੀ, ਵੀ ਇਹ ਸਾਰੀ ਅੱਧਾ ਇੰਚ ਇੱਧਰੋਂ ਦੋ ਪੁਆਇੰਟ ਦੋ ਪੁਆਇੰਟ ਇੱਧਰੋਂ, ਠੀਕ ਹੈ ਜੀ। ਇਹਨੂੰ ਅੱਧਾ ਇੰਚ ਲੈਣਾ ਸਾਰਾ ਤੇ ਇਹਨੂੰ ਇਸ ਤਰ੍ਹਾਂ ਲੈ ਕੇ ਆਉਣਾ ਤੁਰ ਤੱਕ।
ਠੀਕ ਹੈ ਜੀ। ਇੱਧਰੋਂ ਵੀ ਇਹ ਪਲੇਟ ਵੀ ਆਪਣੀ ਇਸ ਤਰ੍ਹਾਂ ਹੀ ਹੋਊਗੀ, ਇੱਧਰੋਂ ਵੀ ਦੋ ਪੁਆਇੰਟ, ਇੱਧਰੋਂ ਵੀ ਦੋ ਪੁਆਇੰਟ। ਠੀਕ ਹੈ ਜੀ। ਇੱਥੋਂ ਆਪਾਂ ਤਿਰਛੀ ਕਰਾਂਗੇ, ਬਿਲਕੁਲ ਅੱਗੋਂ ਆ ਕੇ ਪਤਲੀ ਕਰ ਦੇਣੀ ਹੈ, ਸਾਈਡਾਂ ਤੋਂ ਆ ਕੇ ਅੱਧਾ ਇੰਚ। ਜਿਹੜੀ ਆਹ ਪਲੇਟ ਹੋਊ ਇਹ ਆਪਣੀ ਇੱਕ ਇੰਚ ਕੱਪੜਾ ਵਿੱਚ ਜਾਊਗਾ, ਜਿਹੜੀ ਇਹ ਪਲੇਟ ਹੋਊਗੀ ਇਹ ਆਪਣੀ ਅੱਧਾ ਅੱਧਾ ਇੰਚ ਦੋਨਾਂ 'ਚ ਕੱਪੜਾ ਜਾਊਗਾ। ਠੀਕ ਹੈ ਜੀ। ਇਹ ਤੁਸੀਂ ਹੁਣ ਇਸ ਤਰ੍ਹਾਂ ਹੀ ਸਟਿਚ ਕਰ ਦੇਣੀ, ਬਸ ਇੱਥੋਂ ਫੜ ਕੇ ਨਾ, ਜਿਵੇਂ ਨਿਸ਼ਾਨੀ ਲੱਗੀ ਹੋਈ ਆਪਣੀ, ਇੱਥੇ ਸਿਲਾਈ ਮਾਰਾਂਗੇ ਆਪਾਂ ਅਤੇ ਇਹਨੂੰ ਵੀ ਇਸ ਤਰ੍ਹਾਂ ਸਟਿਚ ਕਰਨੀ ਹੈ। ਬਾਅਦ 'ਚ ਤੁਹਾਨੂੰ ਦੂਜੀ ਵੀਡੀਓ 'ਚ ਮੈਂ ਪਲੇਟਾਂ ਨੂੰ ਸਟਿਚ ਕਰਨਾ ਵੀ ਬਤਾਊਂਗੀ ਵੀ ਕਿਵੇਂ ਆਪਾਂ ਲੌਕ ਕਰਨਾ ਹੁੰਦਾ, ਵੀ ਧਿੜਨਣਾ, ਅਤੇ ਕਿਵੇਂ ਆਪਾਂ ਇਹਨੂੰ ਚੰਗੀ ਤਰ੍ਹਾਂ ਫਿਨਿਸ਼ਿੰਗ ਦੇਣੀ ਹੁੰਦੀ ਹੈ, ਕਿ ਵੀ ਕਿਵੇਂ ਆਪਣੀਆਂ ਪਲੇਟਾਂ ਚੰਗੀ ਤਰ੍ਹਾਂ ਪੈਣਗੀਆਂ। ਠੀਕ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਇੰਨਾ ਹੀ ਸਮਝਾਇਆ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਆ ਕਰੋ ਵੀ ਕਿਵੇਂ ਵਧੀਆ ਲੱਗੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।